ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇੱਕ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਆ ਕਿ ਦਰਬਾਰ ਸਾਹਿਬ ਦੀ ਇੱਕ AI ਨਾਲ ਥੋੜ੍ਹਾ ਜਿਹਾ ਉਹਦਾ ਬਣਾ ਕੇ ਕੁਛ ਉਹਦਾ ਮਾਡਲ ਜਿਹਾ ਪਾਣੀ ਦੇ ਨਾਲ ਉਹਨੂੰ ਤੋੜ ਰਹੇ ਆ। ਇੱਥੋਂ ਪਤਾ ਲੱਗਦਾ ਆ ਹਲੇ ਸਿੱਖ ਗੁਲਾਮੀ 'ਚ ਆ। ਅਸੀਂ ਇਸ ਵੀਡੀਓ ਦੀ ਨਿੰਦਿਆ ਕਰਦੇ ਹਾਂ, ਬਹੁਤ ਨਿੰਦਣਯੋਗ ਘਟਨਾ ਆ। ਜਿਹੜੇ ਵੀ ਗਲਤ ਅਨਸਰ ਨੇ, ਕਿਸੇ ਨੇ ਵੀ ਇਹ ਵੀਡੀਓ ਬਣਾਈ ਆ, ਉਹ ਅਗਾਂਹ ਤੋਂ ਇਹ ਗਲਤੀ ਨਾ ਕਰੇ। ਜੇ ਸਾਨੂੰ ਪਤਾ ਲੱਗ ਗਿਆ, ਫਿਰ ਅਸੀਂ ਉਹ ਗੱਡੀ ਚਾੜ੍ਹ ਦੇਣਾ ਆ। ਸਾਨੂੰ ਪਤਾ ਇਹ ਭਾਰਤ ਦੇ ਵਿੱਚ ਬਹਿ ਕੇ ਲੋਕੀ ਸ਼ੈਤਾਨੀਆਂ ਕਰ ਰਹੇ ਆ, ਸਿੱਖਾਂ ਦੇ ਖਿਲਾਫ, ਇਹਨਾਂ ਨੂੰ ਸਿੱਖਾਂ ਨੂੰ ਭੜਕਾਉਣਾ ਚਾਹੁੰਦੇ ਆ ਕਿ ਸਿੱਖ ਸਾਡੇ 'ਤੇ ਹਮਲਾ ਕਰਨ। ਹੁਣ ਤਾਂ ਉਹ ਸਾਡੇ ਮੇਨ ਤਾਕਤ ਨੂੰ, ਸ਼੍ਰੀ ਦਰਬਾਰ ਸਾਹਿਬ ਨੂੰ ਪੈ ਗਏ ਆ। ਹੁਣ ਤਾਂ ਜਾਗ ਪਓ ਸਿੱਖੋ, ਅੰਦਰਲੀ ਜਿਹੜੀ ਜ਼ਮੀਰ ਆਪਣੀ ਉਹ ਤਾਂ ਜਗਾ ਲਓ। ਕਿੱਥੇ ਤੁਸੀਂ ਭੁੱਲੇ ਫਿਰਦੇ ਆ? ਇੱਕ ਪਾਸੇ ਭਾਰਤ ਪਾਕਿਸਤਾਨ ਵੱਖ-ਵੱਖ ਹੋਇਆ, ਆਜ਼ਾਦੀ ਦੀਆਂ ਖੁਸ਼ੀਆਂ ਮਨਾ ਰਹੇ ਆ, ਇੱਧਰ ਸਾਡੇ ਗੁਰੂ ਧਾਮਾਂ 'ਤੇ ਉਹ ਲੋਕੀ ਅਟੈਕ ਕਰ ਰਹੇ ਆ, ਆਪਾਂ ਤਾਂ ਚੁੱਪ ਬੈਠੇ ਆ। ਕਿੰਨਾ ਕੁ ਚਿਰ ਆਪਾਂ ਗੁਲਾਮ ਰਹਿ ਲਾਂਗੇ? ਜੇ ਅਸੀਂ ਆਪਣੇ ਹੱਕ ਸੱਚ ਦੀ ਆਵਾਜ਼ ਉੱਪਰ ਬੁਲੰਦ ਕਰਦੇ ਹਾਂ ਤਾਂ ਸਾਨੂੰ ਅੱਤਵਾਦੀ, ਵੱਖਵਾਦੀ, ਹੋਰ ਪਤਾ ਨਹੀਂ ਕਿਹੜੇ ਕਿਹੜੇ ਨਾਮ ਦਿੱਤੇ ਜਾਂਦੇ ਆ ਸਰਕਾਰਾਂ ਵੱਲੋਂ। ਸਾਡੀ ਅੰਦਰਲੀ ਇੰਨੀ ਜ਼ਮੀਰ ਮਰ ਗਈ ਹੈ ਜੀ। ਅਸੀਂ ਬੇਨਤੀ ਕਰਦੇ ਹਾਂ ਹੱਥ ਜੋੜ ਕੇ SGPC ਵਾਲੇ ਪ੍ਰਧਾਨਾਂ ਨੂੰ, ਮੈਂਬਰਾਂ ਨੂੰ, ਕਮੇਟੀ ਨੂੰ ਕਿ ਅੱਗੇ ਆਓ। ਸਾਰਿਆਂ ਦਲਾਂ ਪੰਥਾਂ ਨੂੰ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਅੱਗੇ ਆਓ। ਕਿੰਨੀ ਕੁ ਗੁਲਾਮੀ 'ਚ ਹੋਰ ਰਹਿ ਲਾਂਗੇ? ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਐਸੇ ਗਲਤ ਅਨਸਰਾਂ ਨੂੰ ਨੱਥ ਪਾ ਲਵੋ, ਨਹੀਂ ਤਾਂ ਜੇ ਸਾਡੇ ਸਾਹਮਣੇ ਕਿਤੇ ਆ ਗਏ, ਜੇ ਸਾਨੂੰ ਪਤਾ ਲੱਗ ਗਿਆ, ਅਸੀਂ ਤਾਂ ਸੋਧਾ ਲਾ ਦੇਣਾ। ਫੇਰ ਨਾ ਆਖਿਓ ਬਾਅਦ 'ਚ ਟੱਪਿਓ ਫੇਰ ਕਿ ਸਿੰਘ ਧੱਕਾ ਕਰਦੇ, ਸਿੰਘ ਆਹ ਕਰਦੇ। ਹੋਰ ਅਸੀਂ ਕਿੰਨੀ ਕੁ ਬਰਦਾਸ਼ਤ ਕਰ ਲਈਏ ਕਿ ਸਾਡੇ ਮੇਨ ਸਾਡੇ ਘਰ 'ਤੇ ਹਮਲਾ ਕਰ ਗਿਆ। ਸਾਡੀ ਅੰਦਰਲੀ ਜ਼ਮੀਰ ਸਾਡੀ ਇੰਨੀ ਮਰੀ ਹੋਣੀ ਕਿ ਅਸੀਂ ਚੁੱਪ ਕਰਕੇ ਬਹਿ ਜਾਂਗੇ? ਸ਼ੁਰੂ ਤੋਂ ਸਿੱਖਾਂ ਦੇ ਸਥਾਨ 'ਤੇ ਕਿਉਂ ਹਮਲਾ ਕੀਤਾ ਜਾਂਦਾ ਹੈ? ਪਹਿਲਾਂ 1984 ਵਿੱਚ ਹਮਲਾ ਹੋਇਆ, ਦੇਖੋ ਲੱਖਾਂ ਸਾਡੇ ਸਿੰਘ ਸਾਡੇ ਸ਼ਹੀਦ ਕੀਤੇ, ਟੈਂਕਾਂ ਤੋਪਾਂ ਦੇ ਨਾਲ ਦਰਬਾਰ ਸਾਹਿਬ ਨੂੰ ਢਹਿ ਢੇਰੀ ਕਰਵਾਇਆ ਸਰਕਾਰਾਂ ਨੇ। ਕਿ ਸਿੱਖ ਹੀ ਕਿਉਂ ਇਕੱਲੇ, ਬਾਕੀ ਸਿੱਖ ਕਿੱਥੇ ਜਾਣ ਫੇਰ ਦੱਸ ਦਿਓ। ਪਾਕਿਸਤਾਨ ਪੰਜਾਬ ਅਲੱਗ-ਅਲੱਗ ਕਰਤਾ, ਭਾਰਤ ਆਜ਼ਾਦ ਕਰਤਾ, ਪਾਕਿਸਤਾਨ ਆਜ਼ਾਦ ਹੋ ਗਿਆ, ਤੁਸੀਂ ਖੁਸ਼ੀ ਮਨਾ ਰਹੇ ਆ, ਪਰ ਅਸੀਂ ਥੋੜ੍ਹੀ ਆਜ਼ਾਦ ਹੋਏ ਆ। ਸਿੱਖ ਤਾਂ ਮੈਨੂੰ ਲੱਗਦਾ ਹੱਲੇ ਵੀ ਗੁਲਾਮ ਆ।
ਇਹ ਗੁਲਾਮੀ ਦਾ ਜੰਜੀਰ ਆ। ਸਿੱਖ ਆਪਣੀ ਆਵਾਜ਼ ਨੂੰ ਉੱਪਰ ਤੱਕ ਬੁਲੰਦ ਨਹੀਂ ਕਰ ਸਕਦੇ। ਜੇ ਅਸੀਂ ਕਰਦੇ ਹਾਂ ਤਾਂ ਸਾਨੂੰ ਐਨਕਾਊਂਟਰ ਕਰ ਕਰਕੇ ਮਾਰਿਆ ਜਾਂਦਾ, ਸਾਨੂੰ ਅੱਤਵਾਦੀ ਕਹਿ ਕੇ ਸਾਨੂੰ ਮਾਰਿਆ ਜਾਂਦਾ। ਕੀ ਕਰਨ ਸਿੱਖ? ਇਹ ਗੱਲ ਦੱਸ ਦਿਓ, ਸਰਕਾਰਾਂ ਤੱਕ ਇਹ ਗੱਲ ਨੂੰ ਪਹੁੰਚਾ ਦਿਓ ਕਿ ਇਹਨਾਂ ਅਨਸਰਾਂ ਨੂੰ, ਗਲਤ ਅਨਸਰਾਂ ਨੂੰ ਨੱਥ ਪਾ ਦਿਓ। ਜੇ ਸਾਨੂੰ ਕਿਤੇ ਦਿਖੇ, ਅਸੀਂ ਫਿਰ ਗੱਡੀ ਚਾੜ੍ਹ ਦੇਣਾ। ਬਾਅਦ 'ਚ ਨਾ ਰੌਲਾ ਪਾਇਓ ਕਿ ਨਿਹੰਗ ਧੱਕਾ ਕਰਦੇ ਆ, ਕਿ ਸਿੱਖ ਧੱਕਾ ਕਰਦੇ ਆ, ਕਿ ਸਾਡੇ ਮੇਨ ਸਾਡੇ ਘਰ 'ਤੇ ਹਮਲਾ ਹੋ ਗਿਆ, ਹੁਣ ਅਸੀਂ ਚੁੱਪ ਨਹੀਂ ਬੈਠਾਂਗੇ। ਉਹ ਟਿਕਟੋਕ 'ਤੇ ਦਰਬਾਰ ਸਾਹਿਬ ਦੀਆਂ ਫੋਟੋਆਂ ਲਾ ਕੇ ਉਹ ਨਚਾਈ ਜਾਂਦੇ ਆ ਬਾਰ-ਬਾਰ, ਕਦੇ ਕੋਈ ਨੱਚਦਾ, ਕਦੇ ਕੋਈ ਨੱਚਦਾ। ਉਹਨਾਂ ਨੂੰ ਤੁਸੀਂ ਟਿਕਟੋਕ ਬੈਨ ਕਰ ਦਿਓ। ਭਾਰਤ ਵਿੱਚ ਕੀਤੀ ਆ ਤਾਂ ਉਹਨਾਂ ਦੀ ਆਈਡੀ ਬੰਦ ਕਰ ਦਿਓ, ਕੁਛ ਕਰ ਦਿਓ। ਸਿੱਖਾਂ ਦੇ ਮਨ ਨੂੰ ਠੇਸ ਤਾਂ ਨਹੀਂ ਪਹੁੰਚੂਗੀ? ਜਾਣ ਜਾਣ ਕੇ ਸਾਨੂੰ ਛੇੜਦੇ ਆ ਕਿ ਹਾਂ ਵੀ ਤੁਸੀਂ ਅੱਗੇ ਆਓ, ਅੱਗੇ ਆਓ, ਸਾਡੇ 'ਤੇ ਐਕਸ਼ਨ ਲਓ, ਐਕਸ਼ਨ ਲਓ। ਇੱਥੇ ਆਓ, ਪੰਜਾਬ ਦੇ ਵਿੱਚ ਆਓ, ਪਾਓ ਵੀਡੀਓ, ਫਿਰ ਤੁਹਾਡੇ ਸੋਧੇ ਨਾ ਲਾਏ ਤਾਂ ਆਖਿਓ ਫਿਰ। ਅਸੀਂ ਵੀ ਬਾਜਾਂ ਵਾਲੇ ਦੇ ਪੁੱਤ ਨਹੀਂ ਜੇ ਤੁਹਾਡੇ ਸੋਧੇ ਨਾ ਲਾਏ ਤੁਹਾਡੇ। ਅਸੀਂ ਬੇਨਤੀ ਕਰਦੇ ਹਾਂ ਸਰਕਾਰਾਂ ਨੂੰ, ਇਹਨਾਂ ਨੂੰ ਨੱਥ ਪਾ ਲਓ, ਨਹੀਂ ਤਾਂ ਫਿਰ ਜਦੋਂ ਆਹਮੋ ਸਾਹਮਣੇ ਹੋ ਗਏ, ਫਿਰ ਚੜ੍ਹਦੀ ਕਲਾ ਹੀ ਆ। ਜਾਂ ਉਹ ਹੈ ਨਹੀਂ ਜਾਂ ਅਸੀਂ ਹੈ ਨਹੀਂ। ਸਾਡੀ ਹਲੇ ਜ਼ਮੀਰ ਮਰੀ ਨਹੀਂ ਗੀ।